ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਧੁੱਪ, ਤਪਦਾ ਅਸਮਾਨ ਅਤੇ ਲੂ ਦੀ ਲਹਿਰ ਨੇ ਲੋਕਾਂ ਦਾ ਜੀਣਾ ਮੁਹਾਲ ਕਰ ਦਿੱਤਾ ਹੈ। ਮੌਸਮ ਵਿਭਾਗ ਚੰਡੀਗੜ੍ਹ ਨੇ ਸੋਲਾਂ ਤੇ ਸਤਾਰਾਂ ਮਈ ਦੇ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਇਸ ਦੇ ਨਾਲ ਨਾ ਸਿਰਫ ਹੀਟ ਵੇਵ ਦੀ ਚੇਤਾਵਨੀ ਦਿੱਤੀ ਗਈ ਹੈ, ਸਗੋਂ ਉੱਨੀ ਤੋਂ ਇੱਕੀ ਮਈ ਤੱਕ ਧੂੜ ਭਰੀਆਂ ਹਨੇਰੀਆਂ ਅਤੇ ਕੁਝ ਥਾਵਾਂ ਤੇ ਹਲਕਾ ਮੀਂਹ ਪੈਣ ਦੀ ਸੰਭਾਵਨਾ ਵੀ ਜਤਾਈ ਗਈ ਹੈ। ਹੁਣ ਗੱਲ ਕਰੀਏ ਹਾਲੀਆ ਮੌਸਮ ਦੀ, ਤਾਂ ਤੇਜ਼ ਧੁੱਪ ਦਾ ਅਸਰ ਇਹ ਰਿਹਾ ਕਿ ਬਠਿੰਡਾ ਨੇ ਤਾਂ ਸਾਰੇ ਰਿਕਾਰਡ ਤੋੜ ਦਿੱਤੇ ਨੇ। ਇੱਥੇ ਤਾਪਮਾਨ ਰਿਹਾ ਤਰਤਾਲੀ ਪੁਆਇੰਟ ਪੰਜ ਡਿਗਰੀ ਸੈਲਸੀਅਸ, ਫਾਜ਼ਿਲਕਾ ਅਤੇ ਲੁਧਿਆਣਾ ਦੇ ਸਮਰਾਲਾ ਦੇ ਵਿੱਚ ਤਰਤਾਲੀ ਪੁਆਇੰਟ ਇੱਕ ਡਿਗਰੀ ਦਾ ਤਾਪਮਾਨ ਦਰਜ ਕੀਤਾ ਗਿਆ। ਇਸ ਤੋਂ ਅੱਗੇ ਪਟਿਆਲਾ ਦੀ ਗੱਲ ਕਰੀਏ ਤਾਂ ਇਕਤਾਲੀ ਪੁਆਇੰਟ ਚਾਰ, ਅੰਮ੍ਰਿਤਸਰ ਦੇ ਵਿੱਚ ਇਕਤਾਲੀ ਪੁਆਇੰਟ ਦੋ ਅਤੇ ਗੁਰਦਾਸਪੁਰ ਦੇ ਵਿੱਚ ਇਕਤਾਲੀ ਡਿਗਰੀ ਸੈਲਸੀਅਸ ਦੇ ਨਾਲ ਗਰਮੀ ਨੇ ਕਮਾਲ ਕਰ ਦਿੱਤਾ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਲੋਕਾਂ ਨੂੰ ਹੁਣ ਚਾਹੀਦਾ ਹੈ ਕਿ ਉਹ ਦਿਨ ਦੇ ਸਭ ਤੋਂ ਗਰਮ ਵਕਤਾਂ ਦੇ ਵਿੱਚ ਘਰ ਦੇ ਅੰਦਰ ਰਹਿਣ, ਕਾਫੀ ਪਾਣੀ ਪੀਣ ਅਤੇ ਧੂੜ ਭਰੀਆਂ ਹਨੇਰੀਆਂ ਤੋਂ ਬਚਾਅ ਦੇ ਲਈ ਮਾਸਕ ਜਾਂ ਕੱਪੜੇ ਦੇ ਨਾਲ ਆਪਣਾ ਮੂੰਹ ਜ਼ਰੂਰ ਢੱਕਣ, ਆਪਣੇ ਬੱਚਿਆਂ ਬਜ਼ੁਰਗਾਂ ਦਾ ਖਿਆਲ ਰੱਖਣ।